ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਅੱਜ ਅਸੀਂ ਆਏ ਜੀ ਮਾਛੀਵਾੜੇ, ਬਰਾਤ ਲੈ ਕੇ ਆਏ ਆਂ। ਬਰਾਤ ਜਾ ਰਹੀ ਹੈ ਜੀ ਅੰਦਰ ਤੇ ਗਰਮੀਆਂ ਦਾ ਫੰਕਸ਼ਨ ਆ ਫੇਰ। ਪੂਰੇ 2.5 ਘੰਟੇ ਦੇ ਰਸਤੇ ਦੇ ਬਾਅਦ ਪਹੁੰਚੇ ਆਂ ਜੀ ਮਾਛੀਵਾੜੇ। ਪੈਲਸ ਦਾ ਨਾਂ ਹੈਗਾ ਜੀ ਕਾਲੜਾ ਪੈਲਸ, ਕਾਲੜਾ ਪੈਲਸ।
ਆਪਾਂ ਅੱਜ ਇਤਿਹਾਸਿਕ ਗੁਰਦੁਆਰਾ ਗਨੀ ਖਾਂ ਬਾਬਾ ਨਬੀ ਖਾਂ।
ਨਬੀ ਖਾਂ। ਮਾਛੀਵਾੜੇ।
ਮਾਛੀਵਾੜੇ ਦੇ ਜੰਗਲਾਂ 'ਚ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ
ਕੰਡਿਆਂ ਤੇ ਸੁੱਤੇ ਸੀ।
ਕੰਡਿਆਂ ਤੇ ਸੁੱਤੇ ਸੀ। ਹਾਂ। ਉਧਰ ਅੱਜ ਆਪਾਂ ਆਏ, ਮਹਾਰਾਜ ਨੇ ਦਰਸ਼ਨ ਦੀਦਾਰ ਬਖਸ਼ੇ ਹੋਏ ਨੇ ਤੇ
ਸਵੇਰੇ 5 ਵਜੇ, 5 ਵਜੇ ਤੁਰੇ ਸੀ ਘਰੋਂ।
ਤੜਕੇ 5 ਵਜੇ ਤੁਰੇ ਜੇ ਤੇ ਭਾਈ ਦੇ ਹਾਲ ਵੇਖੋ।
ਸਾਲਾ ਕਿਉਂ, ਕੀ ਹੋਇਆ ਮੇਰੇ ਹਾਲ?
ਅੱਛਾ, ਨਹੀਂ, ਹਾਲ ਤੁਹਾਡੇ ਸਹੀ ਆ। ਓ ਮਾਈ ਗੌਡ, ਹਾਲ ਤੇ ਸਹੀ ਆ।
ਹਾਂ, ਮੈਂ ਕਹਿੰਦਾ ਜਿਵੇਂ ਮੈਂ ਬੁਰਾ ਹਾਲ ਹੋ ਗਿਆ।
ਨਹੀਂ, ਮੈਂ ਕਿਹਾ ਕਿਤੇ ਪਤਾ ਕਰ ਲਈਏ ਹਾਲ ਵੀ। ਵਾਓ, ਮੋਂਟੀ ਸਿੰਘ, ਮੋਂਟੀ ਸਿੰਘ, ਮੋਂਟੀ ਸਿੰਘ, ਇਹ ਮੋਂਟੀ ਸਿੰਘ, ਇਹ ਅਸੀਂ ਜੇ, ਤੇ ਇਹ ਸਾਡੀ ਟੀਮ ਜੇ, ਇਹ ਸਾਡੀ ਟੀਮ ਜੇ। ਬੋਲੋ ਵਾਹਿਗੁਰੂ।
ਤੇ ਗੁਰਦੁਆਰਾ ਹੈਗਾ ਜੀ ਗਨੀ ਖਾਂ ਤੇ ਨਬੀ ਖਾਂ।
ਹਾਂ।
ਪਾਤਸ਼ਾਹੀ ਦਸਵੀਂ।
ਆ ਫੇਰਿਆਂ ਨੂੰ ਆਪਾਂ ਚੱਲੇ ਜੇ ਤੇ ਫੇਰਿਆਂ ਨੂੰ ਆਪਾਂ ਚੱਲੇ।
ਫੇਰਿਆਂ ਤੇ ਆਏ ਆ।
ਫੇਰਿਆਂ ਤੇ ਆਪਾਂ ਆ ਗਏ ਆਂ।
ਜਿੱਥੇ ਇਹ ਉਹ ਗੁਰਦੁਆਰਾ ਜੀ, ਗੁਰਦੁਆਰਾ ਗਨੀ ਖਾਂ ਨਬੀ ਖਾਂ, ਪਾਤਸ਼ਾਹੀ ਦਸਵੀਂ, ਸ੍ਰੀ ਮਾਛੀਵਾੜਾ ਸਾਹਿਬ। ਤੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਗੁਰਦੁਆਰੇ ਦੇ। ਮੌਸਮ ਬਹੁਤ ਵਧੀਆ ਆ, ਬੱਦਲ ਹੋਇਆ ਆ। ਲਓ ਜੀ, ਇਹ ਗੁਰਦੁਆਰਾ ਹੈ ਜੀ। ਇੱਥੋਂ ਦਾ ਇਤਿਹਾਸ ਵੀ ਜ਼ਰੂਰ ਹੋਊਗਾ ਜਿਹੜਾ ਤੁਹਾਨੂੰ ਦਿਖਾਇਆ ਜਾਊਗਾ ਥੋੜ੍ਹੀ ਦੇਰ ਤੱਕ।
ਲਓ ਜੀ, ਤੁਸੀਂ ਵੇਖ ਸਕਦੇ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਉੱਚਦੇ ਪੀਰ ਦੇ ਰੂਪ ਵਿੱਚ ਭਾਈ ਗਨੀ ਖਾਂ ਤੇ ਭਾਈ ਨਬੀ ਖਾਂ ਮਾਛੀਵਾੜੇ ਤੋਂ ਲੈ ਜਾਂਦੇ ਹੋਏ। ਇੱਧਰ ਸੀੜ੍ਹੀ ਬਣੀ ਹੋਈ ਹੈ ਜੀ ਬਾਬਾ ਜੀ ਹੋਣਾਂ ਦੀ। ਵਾਹਿਗੁਰੂ, ਵਾਹਿਗੁਰੂ। ਇੱਥੇ ਜਿਹੜਾ ਮਤਲਬ ਕਿ ਬਾਹਰ ਦਾ ਮਾਹੌਲ ਹੈ ਨਾ, ਮਤਲਬ ਕਿ ਬਾਜ਼ਾਰ ਆ ਬਹੁਤ ਵਧੀਆ ਤੇ ਰਸ਼ ਕਾਫੀ ਰਹਿੰਦਾ ਹੈ, ਗੱਡੀ ਲਾਉਣ 'ਚ ਕਾਫੀ ਦਿੱਕਤ ਆਈ ਇੱਥੇ। ਵੇਟ ਕਰਿਓ, ਓਕੇ। ਭਾਈ ਥੋੜਾ ਅੱਗੇ ਆਓ, ਭਾਈ ਅੱਗੇ ਆਓ ਥੋੜਾ। Okay, wait, ready, 1, 2, 3, start, ਚਲੋ ਤੁਰੋ। ਓਕੇ ਜੀ, ਕਰੋ ਘੁੰਮ ਕੇ ਦੇਖੋ, ਦੇਖੋ ਭਾਈ ਵੱਲ।
ਵਾਈਡ ਐਂਗਲ ਕਰਨਾ ਹੈ ਪੂਰਾ।
ਓਕੇ, ਵੇਟ, ਚਲੋ।
ਦੇਖੋ ਫੋਟੋ ਤੇਰੇ ਭਰਾ ਨੇ ਖਿੱਚੀ।
ਓਕੇ ਜੀ, ਵੇਟ, ਵੇਟ, ਵੇਟ।
ਗੁੱਡ ਸੇਵ ਕਰ।
ਰੈਡੀ, 1, 2, 3, ਸਟਾਰਟ। ਚਲੋ ਆ ਜਾਓ, ਆ ਜਾਓ, ਤੇਜ਼ ਆਓ। ਓਕੇ, ਘੁੰਮੋ। ਦੇਖੋ ਪਿੱਛੇ ਅੱਗੇ ਦੇਖੋ ਇਦਾਂ ਹੀ।
ਤੁਸੀਂ ਤੇ ਪਿੱਛੇ ਆ ਜਾਓ।